ਹਾਂਜੀ ਬਾਈ, ਬਹੁਤ ਬੰਦੇ ਆਪਣੇ ਬਾਰੇ ਟਿੱਪਣੀਆਂ ਕਰਦੇ, ਇਹ ਐ ਆ, ਇਹ ਐਵੇਂ ਆ, ਠੀਕ ਆ ਨਾ ਬਾਈ? ਕਿਸੇ ਨਾਲ ਮੈਨੂੰ ਡੱਕਾ ਫਰਕ ਨਹੀਂ ਪੈਂਦਾ ਯਾਰ, ਠੀਕ ਆ। ਹੁਣ ਤੁਹਾਡੇ ਤੋਂ ਸਰਟੀਫਿਕੇਟ ਲੈਂਦਾ ਲੈਂਦਾ, ਠੀਕ ਆ ਨਾ, ਮੈਂ ਜਿਹੜੇ ਬੰਦੇ ਚੰਗਾ ਮੰਨਦਾ, ਮੈਂ ਉਹਨਾਂ ਮੂਹਰੇ ਡਿੱਗਣਾ ਥੋੜੀ ਆ ਯਾਰ। ਬਾਕੀ ਜਿਹੜਾ ਬਈ ਯਾਰ ਨੈਗੇਟਿਵ ਬੋਲਦਾ, ਬੋਲੀ ਜਾਓ, ਮੈਨੂੰ ਫਰਕ ਨਹੀਂ ਪੈਂਦਾ। ਬਾਕੀ ਟਰੈਕ 'ਚ ਮਿਹਨਤ ਕਰਦਾ, ਮੈਂ ਸਾਰਿਆਂ ਦੇ ਸਾਹਮਣੇ ਹੁੰਨਾਗਾ। ਹੁਣ ਵਿੱਚ ਬੰਦੇ ਕਹਿੰਦੇ ਆ ਕਿ ਵੀ ਇੱਧਰ ਲਾ ਲਾ, ਇੱਧਰ ਲਾ ਲਾ ਯਾਰ। ਜੇ ਮੈਂ ਕੱਲ ਨੂੰ ਜਵਾਕਾਂ ਨੂੰ ਸਾਈਡ ਤੇ ਲੈ ਕੇ ਵਗ ਗਿਆ, ਤੁਸੀਂ ਹੀ ਕਹਿਣਾ ਮੈਨੂੰ ਵੀ ਹੁਣ ਪਰਦੇ 'ਚ ਕੀ ਕਰਾਉਣਾ ਇਹਨਾਂ ਤੋਂ। ਹੁਣ ਇੱਥੇ ਟਰੈਕ ਦੇ ਵਿਚਾਲੇ ਆ, ਸਾਰਿਆਂ ਦੇ ਸਾਹਮਣੇ ਹੁੰਨਾ, ਇੱਥੇ ਹੀ ਰਿਹਾ ਕਰੂੰਗਾ, ਸਾਈਡ ਸੂਡ ਤੇ ਕਿਤੇ ਨਹੀਂ ਜਾਂਦਾ ਮੈਂ, ਠੀਕ ਆ ਨਾ? ਬਾਕੀ ਜਿਹੜੇ ਯਾਰ ਨੈਗੇਟਿਵ ਬੋਲਦੇ ਆ, ਮੈਂ ਤੁਹਾਡਾ ਜਿਹੜਾ ਵਿਚਾਰ ਆ ਮੈਂ ਬਦਲ ਨਹੀਂ ਸਕਦਾ, ਨਜ਼ਰੀਆ ਤੁਹਾਡਾ ਮੈਂ ਬਦਲ ਨਹੀਂ ਸਕਦਾ। ਜਿਹਨੇ ਜੋ ਸੋਚਣਾ ਸੋਚੀ ਜਾਓ। ਜਿੰਨਾ ਕੁ ਟਾਈਮ ਪਰਮਾਤਮਾ ਦੀ ਮਿਹਰ ਰਹੂਗੀ, ਠੀਕ ਆ, ਬਖਸ਼ਿਸ਼ ਹੋਈ ਪਰਮਾਤਮਾ ਦੀ, ਇੱਥੇ ਬਸ ਮਿਹਨਤ ਕਰਦੇ ਰਹਾਂਗੇ, ਠੀਕ ਆ ਨਾ? ਬਾਕੀ ਯਾਰ ਜਿਹੜੇ ਸਪੋਰਟ ਕਰੀ ਜਾਂਦੇ ਆ ਬਹੁਤ ਹੈਗਾ, ਤੇ ਜਿਹੜੇ ਭਰਾ, ਠੀਕ ਆ, ਵੀ ਬੈਡ ਬੋਲਦੇ, ਚਲੋ ਠੀਕ ਆ ਯਾਰ, ਤੁਹਾਡਾ ਵੀ ਕੰਮ ਹੈਗਾ। ਹੁਣ ਜਦੋਂ ਚਲੋ ਤੁਸੀਂ ਵਰਤੀ ਨਹੀਂ ਹੈਗੀ ਮੇਰੇ ਬਾਰੇ, ਹਨਾ, ਮੇਰੇ ਨਾਲ ਤੁਸੀਂ ਵੀ ਬੋਲਣੀ ਆ। ਬਾਕੀ ਮੈਂ ਇਹੀ ਕਹੂੰਗਾ ਸਾਰਿਆਂ ਨੂੰ ਵੀ ਮੁੱਕਦੀ ਗੱਲ ਆ, ਮੇਰੇ ਨਾਲ ਰਾਬਤਾ ਕਰੋ ਯਾਰ, ਬਹਿ ਕੇ ਗੱਲ ਕਰੋ, ਮੇਰੇ ਲਵੇ ਅੱਧਾ ਪੌਣਾ ਘੰਟਾ ਲਾ ਕੇ ਜਾਇਆ ਕਰੋ, ਤੁਹਾਨੂੰ ਪਤਾ ਲੱਗ ਜੂਗਾ, ਠੀਕ ਹੈ? ਐਵੇਂ ਸੁਣੀਆਂ ਸੁਣਾਈਆਂ ਗੱਲਾਂ ਤੇ ਆਪਦਾ ਵੀ ਜ਼ਿਆਦਾ ਗੌਰ ਨਾ ਕਰਿਆ ਕਰੋ, ਠੀਕ ਆ? ਬਹੁਤ।